ਬਚਪਨ ਤੋਂ ਹੀ ਤੁਸੀਂ ਆਪਣੇ ਦਾਦਾ ਦਾਦੀ ਤੋਂ ਸੁਣਦੇ ਆ ਰਹੇ ਹੋਵੋਗੇ ਕਿ ਸਾਨੂੰ ਘਾਹ ਤੇ ਨੰਗੇ ਪੈਰੀ ਤੁਰਨਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਸਰੀਰ ਨੂੰ ਚੰਗੀ ਤਰ੍ਹਾਂ ਵਿਕਸਿਤ ਕਰਨ ਵਿੱਚ ਮਦਦ ਕਰਦਾ ਹੈ। ਪਰ ਅੱਜ ਕੱਲ੍ਹ ਲੋਕਾਂ ਨੂੰ ਇਹ ਗੱਲਾਂ ਬੇਕਾਰ ਲੱਗਦੀਆਂ ਨੇ। ਹੁਣ ਹਾਲਾਤ ਇਹ ਹਨ ਕਿ ਲੋਕ ਆਪਣੇ ਘਰਾਂ ਵਿੱਚ ਵੀ ਚੱਪਲਾਂ ਪਾ ਕੇ ਘੁੰਮਦੇ ਨੇ, ਪਰ ਅੱਜ ਕੱਲ੍ਹ ਇੱਕ ਅਜਿਹਾ ਵਿਅਕਤੀ ਸੁਰਖੀਆਂ ਵਿੱਚ ਹੈ ਜਿਸ ਨੇ ਦਾਦਾ ਦਾਦੀ ਦੀ ਸਲਾਹ ਨੂੰ ਇੰਨੀ ਗੰਭੀਰਤਾ ਨਾਲ ਲਿਆ ਹੈ ਕਿ ਉਸਨੇ ਜੁੱਤੀਆਂ ਅਤੇ ਚੱਪਲਾਂ ਛੱਡ ਦਿੱਤੀਆਂ। ਇੱਕ ਰਿਪੋਰਟ ਮੁਤਾਬਕ ਜਾਰਜ ਨੇ 3 ਸਾਲਾਂ ਤੋਂ ਚੱਪਲਾਂ ਅਤੇ ਜੁੱਤੀਆਂ ਨੂੰ ਪੂਰੀ ਤਰ੍ਹਾਂ ਅਲਵਿਦਾ ਕਹਿ ਦਿੱਤਾ ਹੈ ਅਤੇ ਉਹਨਾਂ ਨੂੰ ਕਮਾਈ ਦਾ ਸਾਧਨ ਬਣਾ ਲਿਆ ਹੈ। ਦਰਅਸਲ ਜਾਰਜ ਆਪਣੇ ਗੰ.ਦੇ ਪੈਰਾਂ ਦੀਆਂ ਫੋਟੋਆਂ ਲੈਂਦਾ ਹੈ ਅਤੇ ਉਹਨਾਂ ਨੂੰ ਸਬਸਕ੍ਰਿਪਸ਼ਨ ਸਾਈਟ ਤੇ ਪੋਸਟ ਕਰਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਲੋਕ ਉਸ ਨੂੰ ਅਤੇ ਉਸ ਦੇ ਪੈਰਾਂ ਨੂੰ ਦੇਖਣ ਲਈ ਪੈਸੇ ਦੇ ਕੇ ਉਸ ਦੇ ਅਕਾਊਂਟ ਨੂੰ ਸਬਸਕ੍ਰਾਈਬ ਕਰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਨੇ 21 ਸਾਲ ਦੀ ਉਮਰ 'ਚ ਇਸ ਤਰ੍ਹਾਂ ਦੀ ਜੀਵਨ ਸ਼ੈਲੀ ਅਪਣਾਉਣ ਦਾ ਫੈਸਲਾ ਕੀਤਾ ਸੀ। ਇਹ ਵਿਅਕਤੀ ਆਪਣੇ ਪੈਰਾਂ ਦੀਆਂ ਫੋਟੋਆਂ ਤੋਂ ਹਰ ਮਹੀਨੇ 53,000 ਤੋਂ 1 ਲੱਖ ਰੁਪਏ ਕਮਾ ਲੈਂਦਾ ਹੈ। ਹੁਣ ਤੁਹਾਡੇ ਦਿਮਾਗ ਵਿੱਚ ਇੱਕ ਸਵਾਲ ਉੱਠ ਰਿਹਾ ਹੋਵੇਗਾ ਕਿ ਇਹ ਵਿਅਕਤੀ ਸਿਰਫ ਪੈਸੇ ਲਈ ਅਜਿਹਾ ਕਰ ਰਿਹਾ ਹੈ, ਪਰ ਅਜਿਹਾ ਬਿਲਕੁਲ ਨਹੀਂ ਹੈ, ਕਿਉਂਕਿ ਜਾਰਜ ਨੂੰ ਕਈ ਤਰ੍ਹਾਂ ਦੀਆਂ ਮਾਨਸਿਕ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਜਾਰਜ ਦੱਸਦਾ ਹੈ ਕਿ ਜਦੋਂ ਉਸਨੇ ਆਪਣੀ ਜੁੱਤੀ ਅਤੇ ਚੱਪਲਾਂ ਸੁੱਟਣ ਦਾ ਫੈਸਲਾ ਕੀਤਾ ਤਾਂ ਮੇਰੇ ਪਰਿਵਾਰ ਨੇ ਸੋਚਿਆ ਕਿ ਮੈਂ ਪੂਰੀ ਤਰ੍ਹਾਂ ਪਾਗਲ ਹੋ ਗਿਆ, ਪਰ ਹੁਣ ਮੈਂ ਆਪਣੇ ਨੰਗੇ ਪੈਰਾਂ ਨਾਲ ਪੈਸਾ ਕਮਾ ਰਿਹਾ। ਹਾਲਾਂਕਿ ਅਜਿਹਾ ਸਿਰਫ ਜਾਰਜ ਹੀ ਨਹੀਂ ਕਰਦਾ, ਸਗੋਂ ਉਸ ਦੀ ਪ੍ਰੇਮਿਕਾ ਵੀ ਅਜਿਹਾ ਕਰਦੀ ਏ। ਆਪਣੇ ਇੰਟਰਵਿਊ ਵਿੱਚ ਉਸਨੇ ਦੱਸਿਆ ਕਿ ਇੱਕ ਵਾਰ ਉਹ ਆਪਣੀ ਮਾਂ ਅਤੇ ਨਾਨੇ ਨਾਲ ਸੈਰ ਕਰਨ ਲਈ ਬਾਹਰ ਗਿਆ ਸੀ। ਫਿਰ ਉਸ ਨੂੰ ਅਹਿਸਾਸ ਹੋਇਆ ਕਿ ਹੁਣ ਲੋਕਾਂ ਨੇ ਜ਼ਮੀਨ ਨੂੰ ਪੂਰੀ ਤਰ੍ਹਾਂ ਮਹਿਸੂਸ ਕਰਨਾ ਬੰਦ ਕਰ ਦਿੱਤਾ ਹੈ ਅਤੇ ਜਦੋਂ ਮੈਂ ਵੱਡਾ ਹੋਇਆ, ਮੈਂ ਫਿਰ ਜ਼ਮੀਨ ਨਾਲ ਜੁੜੇ ਰਹਿਣ ਦਾ ਫੈਸਲਾ ਕੀਤਾ ਅਤੇ ਚੱਪਲਾਂ ਅਤੇ ਜੁੱਤੀਆਂ ਛੱਡ ਦਿੱਤੀਆਂ।